ਸਤਿ ਸ੍ਰੀ ਅਕਾਲ, ਮੈਂ ਹਾਂ ਸ੍ਰੀ ਮੁਕਤਸਰ ਸਾਹਿਬ ਤੋਂ ਜਸਵਿੰਦਰ ਸਿੰਘ ਬਿੱਟਾ ਅਤੇ Harman Radio Australia ਤੋਂ ਇਸ ਘੰਟੇ ਦੀਆਂ ਸੰਖੇਪ ਖਬਰਾਂ ਲੈ ਕੇ ਹਾਜ਼ਰ ਹਾਂ। ਪਹਿਲਾਂ ਚੋਣਵੀਆਂ ਖਬਰਾਂ। ਰਾਹੁਲ ਨੇ ਵੋਟ ਚੋਰੀ ਦਾ ਸਬੂਤ ਦਿੱਤਾ, ਪੂਤਿਨ ਭਾਰਤ ਆਉਣਗੇ। ਟਰੰਪ ਨੇ ਇੰਟੈੱਲ ਦੇ ਸੀਈਓ ਤੋਂ ਚੀਨ ਨਾਲ ਸਬੰਧਾਂ ਕਰਕੇ ਅਸਤੀਫਾ ਮੰਗਿਆ। ਬੇਘਰਾਂ ਦੇ ਲਈ ਮੰਤਰੀ ਦਾ ਅਸਤੀਫਾ, ਕਿਰਾਏਦਾਰ ਕੱਢਣ ਤੇ ਕਿਰਾਇਆ ਵਧਾਉਣ ਦੇ ਦੋਸ਼। ਕੈਥਲੀਨ ਫੋਲਬਿਗ ਨੂੰ ਗਲਤ ਸਜ਼ਾ ਲਈ ਮੁਆਵਜ਼ਾ ਮਿਲੇਗਾ। ਲੈਂਡ ਪੂਲਿੰਗ ਨੀਤੀ ਤੇ 10 ਸਤੰਬਰ ਤੱਕ ਰੋਕ। ਹੁਣ ਖਬਰਾਂ ਵਿਸਥਾਰ ਨਾਲ।
ਰਾਹੁਲ ਨੇ ਵੋਟ ਚੋਰੀ ਦਾ ਸਬੂਤ ਦਿੱਤਾ। ਕਾਂਗਰਸ ਆਗੂ ਰਾਹੁਲ ਗਾਂਧੀ ਨੇ ਕਰਨਾਟਕ ਦੇ ਇੱਕ ਲੋਕ ਸਭਾ ਹਲਕੇ 'ਚ 2024 'ਚ ਪਈਆਂ ਵੋਟਾਂ ਦੇ ਅੰਕੜੇ ਪੇਸ਼ ਕਰਦੇ ਦਾਅਵਾ ਕੀਤਾ ਕਿ ਭਾਜਪਾ ਨੇ ਚੋਣ ਕਮਿਸ਼ਨ ਰਾਹੀਂ ਵੱਡਾ ਘਪਲਾ ਕੀਤਾ ਹੈ। ਉਹਨਾਂ ਕਿਹਾ ਕਿ ਇਹ ਸੰਵਿਧਾਨ ਖਿਲਾਫ ਅਪਰਾਧ ਹੈ। ਰਾਹੁਲ ਨੇ ਇਹ ਵੀ ਕਿਹਾ ਕਿ ਨਿਆਂਪਾਲਿਕਾ ਨੂੰ ਇਸ ਮਾਮਲੇ ਦਾ ਨੋਟਿਸ ਲੈਣਾ ਚਾਹੀਦਾ ਹੈ, ਕਿਉਂਕਿ ਲੋਕਤੰਤਰ ਖਤਮ ਹੋ ਰਿਹਾ ਹੈ। ਉਹਨਾਂ ਦੋਸ਼ ਲਾਇਆ ਕਿ ਚੋਣ ਕਮਿਸ਼ਨ ਸਬੂਤ ਨਸ਼ਟ ਕਰਨ 'ਚ ਲੱਗਿਆ ਹੋਇਆ ਹੈ। ਉਹਨਾਂ ਚੋਣ ਕਮਿਸ਼ਨ ਵੱਲੋਂ ਹਲਫਨਾਮਾ ਮੰਗਣ ਦੀ ਨਿੰਦਾ ਕੀਤੀ ਅਤੇ ਕਿਹਾ ਕਿ ਉਹਨਾਂ ਦੇ ਬਿਆਨ ਨੂੰ ਹੀ ਹਲਫਨਾਮਾ ਮੰਨਿਆ ਜਾਵੇ। ਰਾਹੁਲ ਨੇ ਵੋਟਰ ਸੂਚੀ ਦੇ ਅੰਕੜਿਆਂ ਰਾਹੀਂ ਚੋਣਾਂ 'ਚ ਹੇਰਾਫੇਰੀ ਦਾ ਦਾਅਵਾ ਕੀਤਾ ਅਤੇ ਦੱਸਿਆ ਕਿ ਸਬੂਤ ਇਕੱਠੇ ਕਰਨ 'ਚ 6 ਮਹੀਨੇ ਲੱਗੇ। ਉਹਨਾਂ ਕਿਹਾ ਕਿ ਚੋਣ ਕਮਿਸ਼ਨ ਵੋਟਰ ਸੂਚੀਆਂ ਦਾ ਡੇਟਾ ਨਹੀਂ ਦੇ ਰਿਹਾ ਤਾਂ ਜੋ ਚੋਰੀ ਫੜੀ ਨਾ ਜਾ ਸਕੇ।
ਪੂਤਿਨ ਭਾਰਤ ਆਉਣਗੇ। ਰੂਸੀ ਰਾਸ਼ਟਰਪਤੀ ਵਲਾਦੀਮੀਰ ਪੂਤਿਨ ਜਲਦੀ ਹੀ ਭਾਰਤ ਆ ਸਕਦੇ ਹਨ। ਸੂਤਰਾਂ ਮੁਤਾਬਕ ਉਹਨਾਂ ਦੇ ਦੌਰੇ ਦੀਆਂ ਤਾਰੀਖਾਂ ਤੈਅ ਹੋ ਰਹੀਆਂ ਹਨ। ਰੂਸੀ ਰਾਸ਼ਟਰਪਤੀ ਨੇ ਇਸ ਸਾਲ ਸਾਲਾਨਾ ਸੰਮੇਲਨ ਲਈ ਭਾਰਤ ਆਉਣਾ ਹੈ। ਮਾਸਕੋ ਦੌਰੇ ਦੌਰਾਨ NSA Ajit Doval ਨੇ ਪੂਤਿਨ ਨਾਲ ਮੁਲਾਕਾਤ ਕੀਤੀ। ਸੂਤਰਾਂ ਅਨੁਸਾਰ ਡੋਵਾਲ ਨੇ ਪੂਤਿਨ ਦੇ ਦੌਰੇ ਬਾਰੇ ਕੋਈ ਤਾਰੀਖ ਨਹੀਂ ਦੱਸੀ, ਪਰ ਉਹਨਾਂ ਕਿਹਾ ਕਿ ਰਾਸ਼ਟਰਪਤੀ ਪੂਤਿਨ ਦੇ ਭਾਰਤ ਦੌਰੇ ਦੀਆਂ ਤਾਰੀਖਾਂ ਤੈਅ ਕੀਤੀਆਂ ਜਾ ਰਹੀਆਂ ਹਨ। ਸੂਤਰਾਂ ਨੇ ਅਗਸਤ ਦੇ ਅਖੀਰ ਵਿੱਚ ਪੂਤਿਨ ਦੇ ਦੌਰੇ ਦੀਆਂ ਖਬਰਾਂ ਨੂੰ ਗਲਤ ਦੱਸਿਆ ਹੈ। ਇਸ ਦੌਰਾਨ ਡੋਵਾਲ ਨੇ ਰੂਸੀ ਸੁਰੱਖਿਆ ਕੌਂਸਲ ਦੇ ਸਕੱਤਰ ਸਰਗੇਈ ਸ਼ੋਇਗੂ ਅਤੇ ਹੋਰ ਅਧਿਕਾਰੀਆਂ ਨਾਲ ਦੁਵੱਲੇ ਊਰਜਾ ਤੇ ਰੱਖਿਆ ਸਹਿਯੋਗ ਬਾਰੇ ਗੱਲਬਾਤ ਕੀਤੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਿਛਲੇ ਸਾਲ ਦੋ ਵਾਰ ਰੂਸ ਗਏ ਅਤੇ ਉਹਨਾਂ ਨੇ ਪੂਤਿਨ ਨਾਲ ਮੁਲਾਕਾਤ ਕੀਤੀ। ਕਜ਼ਾਨ ਵਿੱਚ ਬ੍ਰਿਕਸ ਸੰਮੇਲਨ ਵਿੱਚ ਮੋਦੀ ਨੇ ਹਿੱਸਾ ਲਿਆ ਸੀ। ਡੋਵਾਲ ਦਾ ਇਹ ਦੌਰਾ ਅਜਿਹੇ ਸਮੇਂ ਹੋ ਰਿਹਾ ਹੈ ਜਦੋਂ ਰੂਸ ਤੋਂ ਤੇਲ ਖਰੀਦਣ ਕਰਕੇ ਭਾਰਤ ਅਤੇ ਅਮਰੀਕਾ ਦੇ ਰਿਸ਼ਤਿਆਂ ਵਿੱਚ ਤਣਾਅ ਹੈ। ਅਮਰੀਕਾ ਨੇ ਭਾਰਤੀ ਵਸਤਾਂ ਤੇ ਵਾਧੂ ਟੈਰਿਫ ਲਗਾ ਦਿੱਤਾ ਹੈ। ਡੋਵਾਲ ਦੇ ਮਾਸਕੋ ਦੌਰੇ ਬਾਰੇ ਜਾਣਕਾਰੀ ਰੱਖਣ ਵਾਲਿਆਂ ਨੇ ਦੱਸਿਆ ਕਿ ਮੀਟਿੰਗਾਂ ਦੌਰਾਨ ਰੂਸੀ ਤੇਲ ਤੇ ਪੱਛਮੀ ਦੇਸ਼ਾਂ ਦੁਆਰਾ ਲਗਾਈ ਗਈ ਪਾਬੰਦੀ ਬਾਰੇ ਵੀ ਚਰਚਾ ਹੋਈ। NSA Ajit Doval ਰੂਸ ਦੇ S-400 ਹਵਾਈ ਰੱਖਿਆ ਪ੍ਰਣਾਲੀਆਂ ਦੀਆਂ ਦੋ ਰੈਜੀਮੈਂਟਾਂ ਜਲਦੀ ਭਾਰਤ ਨੂੰ ਦੇਣ ਲਈ ਦਬਾਅ ਪਾ ਸਕਦੇ ਹਨ।
ਭਾਰਤ ਨੇ ਅਗਸਤ ਵਿੱਚ ਐਸ ਟਰਾਇੰਫ ਮਿਜ਼ਾਈਲ ਪ੍ਰਣਾਲੀ ਦੀਆਂ 5 ਸਕੁਐਡਰਨਾਂ ਖਰੀਦਣ ਦਾ ਸਮਝੌਤਾ ਕੀਤਾ ਸੀ, ਜਿਨ੍ਹਾਂ ਵਿੱਚੋਂ 3 ਸਕੁਐਡਰਨਾਂ ਭਾਰਤ ਨੂੰ ਮਿਲ ਚੁੱਕੀਆਂ ਹਨ।
ਟਰੰਪ ਨੇ ਇੰਟੈਲ ਦੇ ਸੀਈਓ ਤੋਂ ਚੀਨ ਨਾਲ ਸਬੰਧਾਂ ਕਰਕੇ ਅਸਤੀਫਾ ਮੰਗਿਆ। ਵਾਸ਼ਿੰਗਟਨ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੰਟੈਲ ਦੇ ਸੀਈਓ ਲਿਪ ਬੂ ਟੈਨ ਦੇ ਅਸਤੀਫੇ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਇੰਟੈਲ ਦੇ ਸੀਈਓ ਬਹੁਤ ਵਿਵਾਦਪੂਰਨ ਹਨ ਅਤੇ ਉਹਨਾਂ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ ਹੈ। ਇਸ ਹਫ਼ਤੇ ਦੇ ਸ਼ੁਰੂ ਵਿੱਚ ਇੰਟੈਲ ਬੋਰਡ ਦੇ ਚੇਅਰਮੈਨ ਫਰੈਂਕ ਈਰੀ ਨੂੰ ਲਿਖੀ ਚਿੱਠੀ ਵਿੱਚ ਕਾਟਨ ਨੇ ਟੈਨ ਦੇ ਚੀਨੀ ਨਿਵੇਸ਼ਾਂ ਬਾਰੇ ਹਾਲੀਆ ਰਿਪੋਰਟਾਂ ਵੱਲ ਇਸ਼ਾਰਾ ਕੀਤਾ। ਕਾਟਨ ਨੇ ਚਿੱਠੀ ਨੂੰ ਜੋੜਦੇ ਹੋਏ ਐਕਸ ਤੇ ਇੱਕ ਪੋਸਟ ਵਿੱਚ ਲਿਖਿਆ, ਇੰਟੈਲ ਬੋਰਡ ਨੂੰ ਕਾਂਗਰਸ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਆਨਲਾਈਨ ਪੋਸਟ ਕੀਤੇ ਗਏ ਇੱਕ ਬਿਆਨ ਵਿੱਚ ਇੰਟੈਲ ਨੇ ਕਿਹਾ ਕਿ ਉਹ ਟਰੰਪ ਪ੍ਰਸ਼ਾਸਨ ਨਾਲ ਕੰਮ ਕਰਨ ਲਈ ਉਤਸੁਕ ਹੈ। ਟਰੰਪ ਦੀ ਇਹ ਟਿੱਪਣੀ ਅਜਿਹੇ ਸਮੇਂ ਆਈ ਹੈ ਜਦੋਂ ਮਾਰਚ ਇੰਟੈਲ ਦੇ ਸੀਈਓ ਦਾ ਅਹੁਦਾ ਸੰਭਾਲਣ ਵਾਲੇ ਟੈਨ ਮੋਬਾਈਲ ਅਤੇ AI 'ਚ ਤੇਜ਼ੀ ਤੋਂ ਖੁੰਝਣ ਤੋਂ ਬਾਅਦ ਸੰਕਟ 'ਚ ਘਿਰੀ ਚਿਪ ਨਿਰਮਾਤਾ ਕੰਪਨੀ ਨੂੰ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਇੰਟੈਲ ਵਿੱਚ ਚੋਟੀ ਦੀ ਨੌਕਰੀ ਸੰਭਾਲਣ ਤੋਂ ਪਹਿਲਾਂ ਟੈਨ ਤਕਨੀਕੀ design company Cadence Design Systems ਦਾ ਸੀਈਓ ਸੀ ਅਤੇ ਵਾਲਡੇਨ ਕੈਟਾਲਿਸਟ ਵੈਂਚਰਸ ਦਾ ਸੰਸਥਾਪਕ ਮੈਂਬਰ ਸੀ। ਬੇਘਰਾਂ ਦੇ ਲਈ ਮੰਤਰੀ ਦਾ ਅਸਤੀਫਾ, ਕਿਰਾਏਦਾਰ ਕੱਢਣ ਤੇ ਕਿਰਾਇਆ ਵਧਾਉਣ ਦੇ ਦੋਸ਼। ਰੋਸ਼ਨਾਰਾ ਅਲੀ ਤੇ ਇਲਜ਼ਾਮ ਹੈ ਕਿ ਉਹਨਾਂ ਨੇ ਕਿਰਾਏਦਾਰਾਂ ਨੂੰ ਆਪਣੀ ਜਾਇਦਾਦ ਵਿੱਚੋਂ ਕੱਢ ਦਿੱਤਾ ਅਤੇ ਫਿਰ ਕਿਰਾਏ ਵਿੱਚ ਵੱਡਾ ਵਾਧਾ ਕਰ ਦਿੱਤਾ। ਇਸ ਕਾਰਨ ਉਹਨਾਂ ਨੂੰ ਬੇਘਰ ਹੋਣ ਦੇ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣਾ ਪਿਆ। ਇਸ ਤੋਂ ਪਹਿਲਾਂ ਉਹਨਾਂ ਤੇ ਕਿਰਾਏਦਾਰਾਂ ਦਾ ਸ਼ੋਸ਼ਣ ਕਰਨ ਅਤੇ ਗਲਤ ਤਰੀਕੇ ਨਾਲ ਕਿਰਾਇਆ ਵਧਾਉਣ ਦੇ ਦੋਸ਼ ਵੀ ਲੱਗੇ ਸਨ। ਉਹਨਾਂ ਨੇ ਕਿਹਾ ਕਿ ਉਹ ਹਮੇਸ਼ਾ ਕਾਨੂੰਨੀ ਨਿਯਮਾਂ ਦੀ ਪਾਲਣਾ ਕਰਦੇ ਸਨ, ਪਰ ਅਹੁਦੇ ਤੇ ਰਹਿਣ ਨਾਲ ਸਰਕਾਰ ਦੇ ਕੰਮ ਵਿੱਚ ਰੁਕਾਵਟ ਆਵੇਗੀ। ਉਹ ਦਬਾਅ ਹੇਠ ਅਸਤੀਫਾ ਦੇਣ ਵਾਲੀ ਚੌਥੀ ਮੰਤਰੀ ਹੈ। ਇਸ ਤੋਂ ਪਹਿਲਾਂ ਟਰਾਂਸਪੋਰਟ ਮੰਤਰੀ, ਭ੍ਰਿਸ਼ਟਾਚਾਰ ਰੋਕੂ ਮੰਤਰੀ ਅਤੇ ਇੱਕ ਜੂਨੀਅਰ ਸਿਹਤ ਮੰਤਰੀ ਵੀ ਅਸਤੀਫਾ ਦੇ ਚੁੱਕੇ ਹਨ।
ਕੈਥਲੀਨ ਫੋਲਬਿਗ ਨੂੰ ਗਲਤ ਸਜ਼ਾ ਲਈ ਮੁਆਵਜ਼ਾ ਮਿਲੇਗਾ। ਕੈਥਲੀਨ ਫੋਲਬਿਗ, ਜਿਸ ਨੂੰ ਆਪਣੇ ਬੱਚਿਆਂ ਨੂੰ ਮਾਰਨ ਲਈ ਗਲਤ ਤਰੀਕੇ ਨਾਲ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ 2 ਦਹਾਕੇ ਜੇਲ੍ਹ ਵਿੱਚ ਬਿਤਾਉਣੇ ਪਏ, ਨੂੰ NSW ਸਰਕਾਰ ਤੋਂ ਮੁਆਵਜ਼ਾ ਮਿਲੇਗਾ। ਫੋਲਬਿਗ ਨੂੰ ਜੂਨ 2023 ਵਿੱਚ ਰਿਹਾਅ ਕਰਨ ਤੋਂ ਪਹਿਲਾਂ ਆਪਣੇ 4 ਬੱਚਿਆਂ ਦੀ ਮੌਤ ਦੇ ਮਾਮਲੇ ਵਿੱਚ ਜੇਲ੍ਹ ਭੇਜ ਦਿੱਤਾ ਗਿਆ ਸੀ, ਕਿਉਂਕਿ ਨਵੇਂ ਵਿਗਿਆਨਕ ਸਬੂਤਾਂ ਨੇ ਉਸ ਦੀ ਸਜ਼ਾ ਤੇ ਵਾਜਬ ਸ਼ੱਕ ਜ਼ਾਹਰ ਕੀਤਾ ਸੀ। NSW ਦੇ ਅਟਾਰਨੀ ਜਨਰਲ ਮਾਈਕਲ ਡੇਲੀ ਨੇ ਵੀਰਵਾਰ ਨੂੰ ਪੁਸ਼ਟੀ ਕੀਤੀ ਕਿ ਸਰਕਾਰ 57 ਸਾਲਾ ਵਿਅਕਤੀ ਨੂੰ ਐਕਸਗ੍ਰੇਸ਼ੀਆ ਭੁਗਤਾਨ ਕਰੇਗੀ। ਸਰਕਾਰੀ ਅਧਿਕਾਰੀਆਂ ਨੇ ਦੱਸਿਆ ਕਿ ਫੋਲਬਿਗ ਨੇ ਬੇਨਤੀ ਕੀਤੀ ਹੈ ਕਿ ਰਕਮ ਸਮੇਤ ਭੁਗਤਾਨ ਦਾ ਵੇਰਵਾ ਜਨਤਕ ਤੌਰ ਤੇ ਸਾਂਝਾ ਨਾ ਕੀਤਾ ਜਾਵੇ।
ਸ਼੍ਰੀਮਤੀ ਫੋਲਬਿਗ ਨੂੰ ਉਹਨਾਂ ਦੇ ਕਾਨੂੰਨੀ ਨੁਮਾਇੰਦਿਆਂ ਰਾਹੀਂ ਇਸ ਫੈਸਲੇ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ। ਚੈਂਬਰਲੇਨ ਅਤੇ ਉਸ ਦੇ ਸਾਬਕਾ ਪਤੀ ਮਾਈਕਲ ਨੂੰ 1992 ਵਿੱਚ ਬੇਬੀ ਅਜ਼ਾਰੀਆ ਦੀ ਮੌਤ ਦੇ ਮਾਮਲੇ ਵਿੱਚ ਉੱਤਰੀ ਖੇਤਰ ਵਿੱਚ ਮੁਕੱਦਮਾ ਚਲਾਉਣ ਲਈ 13 ਲੱਖ ਡਾਲਰ ਦੀ ਐਕਸ ਗ੍ਰੇਸ਼ੀਆ ਅਦਾਇਗੀ ਦਿੱਤੀ ਗਈ ਸੀ। ਕਤਲ ਦੇ ਦੋਸ਼ 'ਚ ਗਲਤ ਤਰੀਕੇ ਨਾਲ ਜੇਲ੍ਹ ਭੇਜੇ ਗਏ ਆਸਟਿਕ ਨੇ ਅਪੀਲ ਤੇ 2020 'ਚ ਬਰੀ ਹੋਣ ਤੋਂ ਬਾਅਦ 85 ਲੱਖ ਡਾਲਰ ਦੀ ਮੰਗ ਕੀਤੀ ਸੀ। ਲੈਂਡ ਪੂਲਿੰਗ ਨੀਤੀ ਤੇ 10 ਸਤੰਬਰ ਤੱਕ ਰੋਕ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਤੇ ਅੰਤਰਿਮ ਰੋਕ ਲਗਾ ਦਿੱਤੀ ਹੈ। ਸਰਕਾਰ ਨੇ ਨੀਤੀ ਵਾਪਸ ਲੈਣ ਤੋਂ ਇਨਕਾਰ ਕੀਤਾ ਤਾਂ ਹਾਈ ਕੋਰਟ ਨੇ ਰੋਕ ਲਗਾਉਣ ਦਾ ਇਰਾਦਾ ਸਾਫ਼ ਕਰ ਦਿੱਤਾ। ਹੁਣ 10 ਸਤੰਬਰ ਤੱਕ ਲੈਂਡ ਪੂਲਿੰਗ ਨੀਤੀ ਤੇ ਰੋਕ ਰਹੇਗੀ। ਜਸਟਿਸ ਅਨੁਪਿੰਦਰ ਸਿੰਘ ਗਰੇਵਾਲ ਅਤੇ ਜਸਟਿਸ ਦੀਪਕ ਮਨਚੰਦਾ ਦੇ ਬੈਂਚ ਨੇ ਨੀਤੀ ਤੇ ਉੱਠੇ ਸਵਾਲਾਂ ਲਈ 4 ਹਫ਼ਤੇ ਦਾ ਸਮਾਂ ਦਿੱਤਾ ਹੈ। ਇਹ ਫੈਸਲਾ ਸਰਕਾਰ ਲਈ ਵੱਡਾ ਝਟਕਾ ਹੈ, ਕਿਉਂਕਿ ਸਰਕਾਰ ਇਸ ਨੂੰ ਕਿਸਾਨ ਪੱਖੀ ਦੱਸ ਰਹੀ ਸੀ, ਜਦਕਿ ਕਿਸਾਨ ਇਸ ਦੇ ਖਿਲਾਫ ਹਨ। ਪੰਜਾਬ ਸਰਕਾਰ ਹੁਣ 10 ਸਤੰਬਰ ਨੂੰ ਜਵਾਬ ਦੇਵੇਗੀ, ਪਰ ਅਦਾਲਤ ਸਰਕਾਰ ਦੀਆਂ ਦਲੀਲਾਂ ਨਾਲ ਸਹਿਮਤ ਨਹੀਂ ਹੋਈ। ਪ੍ਰਭਾਵਿਤ ਕਿਸਾਨਾਂ ਲਈ ਇਹ ਰਾਹਤ ਭਰਿਆ ਫੈਸਲਾ ਹੈ।
ਹਰਮਨ ਰੇਡੀਓ ਪੇਸ਼ ਕਰਦਾ ਹੈ ਦੁਨੀਆ ਭਰ ਦੀਆਂ ਖਬਰਾਂ, ਖਬਰਾਂ ਦਾ ਵਿਸ਼ਲੇਸ਼ਣ, ਪੱਖਦੇ ਮੁੱਦਿਆਂ ਤੇ ਮਾਹਿਰਾਂ ਨਾਲ ਬੇਬਾਕ ਚਰਚਾ। Programme news and views.